ਕਰਨਾ ਹੁਣ, ਫਿਰ ਇਸ ਤੋਂ ਬਾਅਦ ਅਸੀਂ ਜਾਣਾ Manikaran Sahib, ਉੱਥੇ ਮਿਲਦੇ ਹਾਂ ਫਿਰ ਤੁਹਾਨੂੰ। ਪੰਜ ਦਸ ਮਿੰਟ ਸਾਡੇ ਬਾਕੀ ਬੰਦੇ ਪਿੱਛੇ ਰਹਿ ਗਏ ਆ ਭੈਣ ਚੋ। ਹੁਣ ਰੁਕ ਕੇ ਇੱਥੇ ਵੇ ਉਡੀਕਦੇ ਉਹਨਾਂ ਨੂੰ ਪੰਜ ਸੱਤ ਮਿੰਟ, ਫੇਰ ਵੇਖਦੇ ਆ, ਫੋਟੋਆਂ ਫਾਟੋਆਂ ਖਿੱਚਦੇ ਆ।
ਇੱਧਰ ਮੈਂ ਖਲੋਣਾ।
ਸਾਰੇ ਨਾਸ਼ਤਾ ਨੂਸ਼ਤਾ ਛਕਦੇ ਹੋਏ ਮੁੰਡੇ ਥੱਕ ਗਏ ਆ, ਭੁੱਖ ਬੜੀ ਲੱਗੀ ਆ। ਹੁਣ ਕੁਝ ਖਾਂਦੇ ਆ, ਫੇਰ ਵੇਖਦੇ ਆ ਅੱਗੇ ਨੂੰ ਤੁਰਨ ਦੀ। ਬਹੁਤ ਜ਼ਿਆਦਾ ਭੁੱਖ ਲੱਗੀ ਹੈਗੀ ਹੈ। ਇਹ ਬੰਦਿਆਂ ਤਰੋਹ ਉੱਡੇ ਪਏ ਆ, ਵੇਖ ਲਓ ਇਹਨਾਂ ਦੀਆਂ ਸ਼ਕਲਾਂ। ਜਗ੍ਹਾ ਤੇ ਬੜੀ ਵਧੀਆ ਜਿੱਥੇ ਬੈਠੇ ਆ।
ਵੀਡੀਓ ਬਣਾਉਣ ਡਿਆ।
ਚਿੱਲਾ ਸੌ ਸਾਲਾ ਬੈਠਾ ਹੈ। ਚਲੋ ਮਿਲਦੇ ਆ ਖਾ ਪੀ ਕੇ ਹੁਣ।
ਕਰੀ।
Manikaran ਨਾਲ ਪਹੁੰਚ ਜਾਂਦੇ ਆ, ਬਸ ਰਹਿ ਗਿਆ ਦਸ ਕਿਲੋਮੀਟਰ ਦਾ ਰਾਹ, ਫਿਰ ਪਹੁੰਚ ਜਾਣਾ ਅਸੀਂ ਇੱਥੇ। ਗੱਡੀਆਂ ਆਉਂਦੀਆਂ ਸ਼ੁਗਦੀਆਂ, ਰੋਡ ਹੈਗਾ ਨਿੱਕਾ ਜਿਹਾ। Manikaran Sahib ਪਹੁੰਚ ਚੁੱਕੇ ਆ, ਬੰਦੇ ਸਾਡੇ ਜਾਂਦੇ ਹੋਏ।
ਵਾਓ।
ਸਾਡੇ ਇੱਕ ਬੰਦੇ ਨੂੰ ਕਣਕ ਦੀ ਪੈ ਗਈ, ਕੁੜੀ ਹੈਗੀ, ਪਤਾ ਨਹੀਂ ਕਣਕ ਜਿਵੇਂ ਉੜ ਚੱਲੀ ਹੁੰਦੀ ਹੈ। ਮਿਲ ਹੀ ਜਾਣੀ ਕਣਕ।
ਪਰੇਸ਼ਾਨ।
ਕਣਕ ਹੋਇਆ ਪਿਆ ਏ, ਕਦੀ ਕਿਸੇ ਨੂੰ ਫੋਨ, ਕਦੀ ਕਿਸੇ।
ਕਿਹੜੀ ਮਿਲੀ?
ਚਲੋ ਹੁਣ ਮਿਲਦੇ ਤੁਹਾਨੂੰ ਉੱਥੇ ਕੁੰਡ 'ਚ ਇਸ਼ਨਾਨ ਕਰਦੇ ਹੋਏ ਮਿਲਦੇ। ਸਾਰੀ ਮੰਡਲੀ ਇਸ਼ਨਾਨ ਕਰਦੇ ਹੋਏ ਜਾਂਦੀ ਪਈ ਆ, ਦੇਖੋ। ਹੁਣ ਚੱਲੇ ਥੱਲੇ ਰਿਵਰ 'ਚ ਇਸ਼ਨਾਨ ਕਰਨ। ਉਹ ਦੇਖੋ, ਆ ਗਿਆ ਕੁੰਡ, ਇੱਥੇ ਕਰਨਾ ਇਸ਼ਨਾਨ। ਉਹ ਵੇ ਮਾਮਾ ਬਾਥਰੂਮ ਬਣੇ ਆ ਸਾਬਣ ਲਾਉਣ ਲਈ, ਇੱਥੇ ਇਸ਼ਨਾਨ ਕਰਨਾ ਵਾ। ਲਾ ਸੌਸ ਲਾਗੇ ਆ ਗਿਆ, ਚੈੱਕ ਕਰ ਲੋ। ਹੋਰ ਬਾਬਾ ਜੀ ਕੀ ਹਾਲ ਆ? ਵਲੋਗਿੰਗ ਵਲੋਗਿੰਗ
ਵਲੌਗਿੰਗ ਹੋਣ ਡਈ ਬਾ।
ਉਹ ਬਾਬਾ ਵਿੱਚ ਆ ਗਿਆ ਅੱਜ ਫੇਰ, ਵੇਖ ਲਓ। ਬਾਬਾ ਜੀ ਕੋਈ ਟਿੱਪਣੀ ਦੋ।
ਬਾਬਾ ਜੀ ਦਾ ਮੂੰਹ ਬਣ ਭਾਈ ਚੱਲੇ ਆ ਕੁੰਡ ਦੇ ਵਿੱਚ ਇਸ਼ਨਾਨ ਕਰਨ।
ਚਾਬੀ ਦੇ ਦਿਓ ਉਸਤਾਦ ਜੀ।
ਕੁੰਡ 'ਚ ਨਜ਼ਾਰੇ ਲੈਂਦੇ ਹੋਏ ਮੰਤਰੀ ਭਾਈ। ਇਹ ਵੀਡੀਓ ਬਣਦੀ, ਵੀਡੀਓ ਸਲਾਈਸ ਮਾਰ ਲਓ ਕੋਈ।
ਤੁਹਾਨੂੰ ਅੱਗੇ ਦਾ ਵਿਊ ਦਿਖਾਉਣਾ ਵਾ। ਉਹ ਦੇਖੋ ਪਹਾੜ ਹੀ ਪਹਾੜ। ਅਰੇ ਇਸ਼ਨਾਨ ਕਰ ਲਿਆ ਵਾ, ਐ ਸਰੀਰ ਹੌਲਾ ਹੋ ਗਿਆ ਸਾਰਿਆਂ ਨੂੰ। ਆਪਣੇ ਬੰਦੇ ਬਾਕੀ ਉਹ ਲੀੜੇ ਲੱਤੇ ਪਾਉਣ ਡੇ ਆ, ਐ ਪਾ ਲਏ ਲੀੜੇ ਲੂੜੇ, ਐ ਓਕੇ ਰਿਪੋਰਟ ਹੋ ਗਈ ਹੈ। ਮਿਲਦੇ ਹੁਣ ਤੁਹਾਨੂੰ, ਮੱਥਾ ਟੇਕਣ ਚੱਲੇ ਆ, ਅੱਗੇ ਜਾ ਕੇ ਮਿਲਦੇ ਆ। ਸ਼ਿਵ ਜੀ ਮਹਾਰਾਜ ਦੀ ਮੂਰਤੀ ਲਾਗੇ ਪਹੁੰਚ ਚੁੱਕੇ ਆ, ਜਿੱਥੇ ਪਾਣੀ ਚੌਲ ਬਣਦੇ। ਲੰਗਰ ਹਾਲ 'ਚ ਲੰਗਰ ਛਕ ਲਿਆ ਵਾ, ਸਾਰੀ ਸਾਧ ਸੰਗਤ ਲੰਗਰ ਛਕਣ ਡਈ ਆ। ਤੇ ਆ ਬਾਹਰ ਦਾ ਨਜ਼ਾਰਾ, ਧੂਆਂ ਧੂਆਂ ਫੋਨ ਨਾ ਸੁੱਟ ਲਈ।
ਆਹੋ, ਉੱਥੋਂ ਜਿੱਥੇ ਆਪਾਂ ਇਸ਼ਨਾਨ ਕੀਤਾ ਨਾ, ਉੱਥੋਂ ਭਰ ਕੇ ਖੜਦੇ ਸਾਰੇ। ਮਾਰਕੀਟ 'ਚ ਘੁੰਮਦੇ ਹੋਏ,
ਜਗਜੀਤ ਸੰਧੂ ਭਾਈ
ਮਾਰਕੀਟ 'ਚ ਘੁੰਮਦੇ ਹੋਏ, ਨਾਲ ਚਲਾ ਸੌਸ ਜਗਜੀਤ ਸੰਧੂ ਵੱਡਾ ਤੇ ਨਾਲ ਮੋਟਰਸਾਈਕਲ ਵਾਲਾ
ਜਾਂਦਾ ਹੀ ਮਾਮਾ, ਪੈਰ ਸੜ ਜਾਂਦਾ ਹੀ।
ਕਿੱਥੇ
ਦੋ ਮਿੰਟ ਨੱਪ ਕੇ ਰੱਖੀ ਜਾਂਦੇ।
ਦੋ ਮਿੰਟ ਜ਼ੋਰ ਪੈ ਭਾਰ ਪੈ ਜੇ ਨਾ ਨਾਲ ਹੀ।
ਆ
ਜ਼ੋਰ ਤੇ
ਫਿਰ ਦੋ ਮਿੰਟ ਨੂੰ ਖਲੋ, ਸਾਰੇ ਛਾਲੇ ਬਣ ਜਾਣੇ।
ਅੱਡਾ
ਵੀਹ ਰੁਪਏ ਤੇਰੇ, ਵੀਹ ਰੁਪਏ ਇਧਰ ਕੋਈ ਵੀ।
ਮਾਰਕੀਟ 'ਚ ਘੁੰਮਦੇ ਹੋਏ। ਸਾਡੇ ਵਾਲੀ ਮਾਰਕੀਟ ਆ ਗਈ। ਕੁਝ ਖਾਣ ਪੀਣ ਡਏ ਆ
ਗੁਰਦੁਆਰੇ ਚ ਦੋ ਵਾਰੀ ਹੋ ਆਇਆ ਮੈਂ।
ਮੰਡਲੀ ਸਾਰੀ।
ਮੁੰਡੇ ਨੂੰ ਵਿਖਾ
ਵੱਡਾ ਜਗਜੀਤ ਸੰਧੂ ਵੀ ਆਇਆ ਵਾ।
ਆ ਪਿਆ ਅੱਖਾਂ ਪੱਟ ਮੇਰੀਆਂ।
ਅੱਖਾਂ ਤੂੰ ਡੋਡੇ ਛਕਿਆ। ਸਵੇਰੇ ਸਵੇਰੇ ਉੱਠ ਗਏ ਆ, ਹੁਣ ਚੱਲੇ ਘਰ ਨੂੰ। ਸਾਰੇ ਨਾਸਾਂ ਨੂਸਾਂ ਧੋਣ। ਚੈੱਕ ਕਰ ਲਓ ਇਹਨਾਂ ਨੂੰ। ਜਾ ਕੇ ਹੁਣ ਤੁਹਾਨੂੰ ਘਰੇ ਮਿਲਦੇ ਆ। ਬਾਹਰ ਵੇਖੋ ਪਹਾੜ, ਵੈਦਰ ਚੈੱਕ ਕਰੋ ਬਾਹਰ ਦਾ, ਠੰਡ ਬਹੁਤ ਹੈ। ਝੌਂਪੜੀ ਵਾਲੇ ਘਰ। ਚੰਗਾ ਦੋਸਤੋ, ਘਰ ਦੀ ਵਾਪਸੀ ਹੋਣ ਲੱਗੀ ਆ। ਮਿਲਦੇ ਤੁਹਾਨੂੰ ਜਾ ਕੇ ਘਰੇ।
ਅਜੀਤ ਤੋਂ ਜਿਹਦੇ ਮੋਟਰਸਾਈਕਲ ਦਾ ਖੌਫ ਆ, ਉਹਨੂੰ ਉਹਦੇ ਮੋਟਰਸਾਈਕਲ ਕੋਲ ਖੜਨ ਲੱਗੇ ਆ।
ਉਹ ਮੋਟਰਸਾਈਕਲ ਲੱਗਾ
ਜਗਜੀਤ ਸੰਧੂ,
ਹਾਂ, ਪੂਰੀ ਗਾਮੋ ਗਾਮ ਹੋਣ ਡਈ ਆ ਠੰਡ ਦੀ।
ਮੋਟਾ ਬੱਕਰੀ,
ਮੋਟਾ ਬੱਕਰੀ ਪਤਾ ਨਹੀਂ ਸੁੱਤਾ ਹੋਣਾ ਹੁਣ। ਚੈੱਕ ਕਰੋ
ਯਾ ਪੱਠੇ ਵੱਢ ਵੀ ਚੈੱਕ ਕਰੂ।
ਸਵੇਰੇ ਸਵੇਰ ਦਾ, ਸਵੇਰ ਦੇ ਸੱਤ ਵਜੇ ਆ।
ਸ਼ਾਬਾਸ਼ ਏ,
ਜ਼ਿਆਦਾ ਹੋਣਾ ਟਾਈਮ।
ਆ ਸ਼ਾਬਾਸ਼।
ਚੈੱਕ ਆਊਟ ਕਰ ਲਿਆ ਹੋਟਲ ਚੋਂ।
ਹੋਟਲ ਬੜਾ ਭੈਣ ਚੋ, ਤੂੰ ਤਾਜ ਮਹਿਲ ਕੀਤਾ ਸੀ ਨਾ।
ਸਾਲਿਆ ਇੱਥੇ ਤਾਜ ਮਹਿਲ ਬਣਾਉਣਾ ਸੀ ਉਹਨਾਂ ਨੇ।
ਹਰ ਕੁਛ ਚਾਹੀਦਾ।
ਮੈਂ ਨਾ ਵਿਊ ਸੌ ਕਿਲੋਮੀਟਰ ਆ ਗਏ ਆ, ਥੋੜਾ ਰਹਿ ਗਿਆ ਸਫ਼ਰ, ਤਿੰਨ ਸੌ ਕਿਲੋਮੀਟਰ ਦਾ ਰਹਿ ਗਿਆ। ਮੰਡਲੀ ਖਲੋ ਗਈ, ਸਕਿਨਾਂ ਪਾੜ ਗਈਆਂ।
ਟੂਪਾ ਟਾਪਾ ਲਾ ਰਹੇ ਨੇ।
ਅੱਗੇ ਦਾ ਵਿਊ ਵੇਖੋ, ਹਰੇ ਰੰਗ ਦਾ ਪਾਣੀ, ਪਹਾੜ ਹੀ ਪਹਾੜ ਲਾਗੇ।
ਜ਼ਹਿਰੀਲਾ ਹੀ ਆ ਨਾ।
ਜ਼ੂਮ ਕਰਕੇ ਦਿਖਾਉਣਾ ਤੁਹਾਨੂੰ ਪਹਾੜ।
ਜ਼ਹਿਰੀਲਾ ਹੀ ਆ ਪਾਣੀ ਆ।
ਜਿਹੜਾ ਉਹ ਪਹਾੜਾਂ 'ਚ ਇਸ ਤਰ੍ਹਾਂ ਚੋ ਕੇ ਆਉਂਦਾ ਨਾ ਪਾਣੀ, ਉਹ ਤੇ ਪੀਣ ਹੀ ਵਾਲਾ ਹੁੰਦਾ।
ਆ ਲਾਗੇ ਘਰ ਘੁਰ ਸਾਰੇ ਚੈੱਕ ਕਰੋ।
ਆਪ ਵੀ ਕਰਨਾ ਹਾਲੇ।
ਪਹਿਲਾਂ ਯਾਰ ਖਵਾ ਦੇ ਕੁਝ।
ਰਾਜ ਬਾਬੂ।
ਰਾਏ ਬਾਬੂ ਹੁਣੀ ਬੈਠੇ ਸਾਰੇ। ਨਾਸ਼ਤਾ ਨੂਸਤਾ ਛਕਣ।
ਮਟਾ ਬੱਕਰੇ।
ਮਿਲਦੇ ਤੁਹਾਨੂੰ ਫਿਰ ਅੱਗੇ ਮਿਰਰ ਚ।
ਆਈ।
ਪੂਰਾ ਵਿਊ ਘੈਂਟ ਹੈ। ਚਲੋ ਮਿਲਦੇ ਤੁਹਾਨੂੰ ਕੋਈ ਖਾ ਪੀ ਕੇ। ਹੈਲੋ ਦੋਸਤੋ, ਘਰੇ ਪਹੁੰਚ ਗਏ ਹਾਂ ਅਸੀਂ ਸਾਰੇ। ਥੱਕ ਗਏ ਹਾਂ, ਹੁਣ ਉੱਠ ਕੇ ਆਇਆ ਜਰਾ ਖੇਡਣ, ਸਾਰਿਆਂ ਨੂੰ ਅਪਡੇਟ ਦੇ ਦਾਂ। ਚਲੋ ਮਿਲਦੇ ਹਾਂ ਤੁਹਾਨੂੰ ਹੁਣ ਨੈਕਸਟ ਵਲੌਗ।